ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈਗੀ ਹੈ ਜੀ, ਉਹ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚੀ ਦੀਆਂ ਚੋਣਾਂ ਕੀਤੀਆਂ ਜਾਣਗੀਆਂ, ਉਹਨਾਂ ਉਹਨਾਂ ਪਿੰਡਾਂ ਦੇ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਪੰਜ ਲੱਖ ਰੁਪਏ ਦੀ ਸਪੈਸ਼ਲ ਗ੍ਰਾਂਟ ਉਸ ਪਿੰਡ ਨੂੰ ਦਿੱਤੀ ਜਾਏਗੀ ਔਰ ਸਾਡੇ ਵੱਲੋਂ ਵੀ ਜਿਹੜੀ ਸਪੈਸ਼ਲ ਗ੍ਰਾਂਟ ਉਸ ਪਿੰਡ ਉਹਨਾਂ ਪਿੰਡਾਂ ਨੂੰ ਜਿਹੜੀ ਹੈਗੀਆਂ ਦਿੱਤੀਆਂ ਜਾਣਗੀਆਂ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਜਿਹੜੀ ਪਿੰਡਾਂ ਦੀਆਂ ਸਰਪੰਚੀਆਂ ਨੇ, ਉਹ ਵੀ ਸਰਬਸੰਮਤੀ ਦੇ ਨਾਲ ਜਿਹੜੀਆਂ ਇਸ ਵਾਰ ਕੀਤੀਆਂ ਜਾਣ, ਤਾਂ ਕਿ ਅਸੀਂ ਆਪਸੀ ਭਾਈਚਾਰੇ ਦਾ ਔਰ ਸਰਕਾਰ ਦੇ ਨਾਲ ਮਿਲ ਕੇ ਜਿਹੜੇ ਅਸੀਂ ਵੱਧ ਤੋਂ ਵੱਧ ਕੰਮ ਕਰਵਾ ਸਕੀਏ, ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ ਅਸੀਂ ਜਿਹੜਾ ਹੈਗਾ ਤਰੱਕੀ ਦੀ ਲੀਹ 'ਤੇ ਲੈ ਕੇ ਜਾ ਸਕੀਏ। ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਹਰ ਰੋਜ਼ ਤਰੱਕੀ ਦੀ ਲੀਹ 'ਤੇ ਚੱਲ ਰਿਹਾ। ਸੋ ਅੱਜ ਮੇਰੇ ਹਲਕੇ ਮੋਗਾ ਵਿਖੇ ਪਿੰਡ ਸਾਫੂ ਵਾਲੇ ਸਾਡੇ ਕੋਆਪਰੇਟਿਵ ਸੁਸਾਇਟੀ ਦੀ ਚੋਣ ਜਿਹੜੀ ਸਰਬਸੰਮਤੀ ਦੇ ਨਾਲ ਕੀਤੀ ਗਈ, ਜਿਸ ਵਿੱਚ ਸਰਦਾਰ ਅੰਗਰੇਜ਼ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਔਰ ਸਾਰੇ ਮੈਂਬਰ ਸਾਹਿਬਾਨਾਂ ਨੂੰ ਸਰਬਸੰਮਤੀ ਦੇ ਨਾਲ ਪਿੰਡ ਵਾਲਿਆਂ ਨੇ ਚੁਣਿਆ। ਇਸੇ ਤਰ੍ਹਾਂ ਸਾਡੇ ਪਿੰਡ ਲੰਡੇ ਕੇ ਹੋ ਗਿਆ, ਬਘੇਲੇ ਵਾਲਾ ਹੋ ਗਿਆ, ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੀਆਂ ਚੋਣਾਂ ਕਰਵਾਈਆਂ ਗਈਆਂ ਨੇ ਔਰ ਸਾਡੇ ਪ੍ਰਧਾਨ ਚੁਣੇ ਗਏ ਆ ਚੋਟੀਆਂ ਖੁਰਦ। ਸੋ ਇੱਕ ਬਹੁਤ ਅੱਛਾ ਮੈਸੇਜ ਜਿਹੜਾ ਪਿੰਡ ਵਾਸੀਆਂ ਵੱਲੋਂ ਆਪਸੀ ਭਾਈਚਾਰੇ ਦਾ, ਆਪਸੀ ਏਕਤਾ ਦਾ ਸਾਨੂੰ ਸਾਡੇ ਪੰਜਾਬ ਨੂੰ ਦਿੱਤਾ ਜਾ ਰਿਹਾ।
ਮੈਮ, ਜਿਸ ਤਰੀਕੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਅਹ, ਵਿਵਾਦ ਵੀ ਚੱਲਦੇ ਰਹੇ ਸੀਗੇ ਔਰ ਹੁਣ ਸਰਬਸੰਮਤੀ ਹੋਈ ਹੈ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਜੀ। ਅੱਜ ਪਿੰਡ ਨਿਵਾਸੀ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਵੀ ਇਹ ਕਹਿ ਰਹੇ ਸੀਗੇ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਜਿਹੜੀ ਪਿੰਡਾਂ ਦੀਆਂ ਸਰਪੰਚੀਆਂ ਨੇ, ਉਹ ਵੀ ਸਰਬਸੰਮਤੀ ਦੇ ਨਾਲ ਜਿਹੜੀਆਂ ਇਸ ਵਾਰ ਕੀਤੀਆਂ ਜਾਣ, ਤਾਂ ਕਿ ਅਸੀਂ ਆਪਸੀ ਭਾਈਚਾਰੇ ਦਾ ਔਰ ਸਰਕਾਰ ਦੇ ਨਾਲ ਮਿਲ ਕੇ ਜਿਹੜੇ ਅਸੀਂ ਵੱਧ ਤੋਂ ਵੱਧ ਕੰਮ ਕਰਵਾ ਸਕੀਏ, ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ ਅਸੀਂ ਜਿਹੜਾ ਹੈਗਾ ਤਰੱਕੀ ਦੀ ਲੀਹ 'ਤੇ ਲੈ ਕੇ ਜਾ ਸਕੀਏ।
ਸਰਦਾਰ ਭਗਵੰਤ ਮਾਨ ਜੀ ਵੱਲੋਂ ਵੀ ਕਿਹਾ ਗਿਆ ਸੀ, ਜਿੱਥੇ ਵੀ ਸਰਬਸੰਮਤੀ ਨਾਲ ਵੋਟ ਹੋਊਗੀ, ਉਹਨੂੰ ਸਾਡੇ ਵੱਲੋਂ ਇੱਕ
ਜੀ, ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈਗੀ ਹੈ ਜੀ, ਉਹ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚੀ ਦੀਆਂ ਚੋਣਾਂ ਕੀਤੀਆਂ ਜਾਣਗੀਆਂ, ਉਹਨਾਂ ਉਹਨਾਂ ਪਿੰਡਾਂ ਦੇ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਪੰਜ ਲੱਖ ਰੁਪਏ ਦੀ ਸਪੈਸ਼ਲ ਗ੍ਰਾਂਟ ਉਸ ਪਿੰਡ ਨੂੰ ਦਿੱਤੀ ਜਾਏਗੀ ਔਰ ਸਾਡੇ ਵੱਲੋਂ ਵੀ ਜਿਹੜੀ ਸਪੈਸ਼ਲ ਗ੍ਰਾਂਟ ਉਸ ਪਿੰਡ ਉਹਨਾਂ ਪਿੰਡਾਂ ਨੂੰ ਜਿਹੜੀ ਹੈਗੀਆਂ ਦਿੱਤੀਆਂ ਜਾਣਗੀਆਂ।
ਮੈਮ
ਜਿਹੜੇ ਪਿੰਡਾਂ ਦੇ ਵਿੱਚ ਨਹੀਂ ਹਜੇ ਤੱਕ ਵੋਟਾਂ ਹੋਈਆਂ, ਉਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਵੇਂ ਇੱਦਾਂ ਦੇ ਹੋਰ?
ਸਾਡੇ ਆਲਮੋਸਟ ਸਾਰੇ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਮੇਰੇ ਹਲਕੇ 'ਚ ਆਲਮੋਸਟ ਸਾਰੇ ਪਿੰਡਾਂ 'ਚ ਹੋ ਚੁੱਕੀਆਂ ਨੇ ਜੀ, ਔਰ ਸਿਰਫ ਸਾਡੇ ਕੁਛ ਪਿੰਡ ਹੀ ਬਾਕੀ ਨੇ, ਉਹ ਵੀ ਵਿਦਇਨ ਫਿਊ ਡੇਜ਼ ਜਿਹੜੀਆਂ ਹੈਗੀਆਂ ਨੇ ਜਾਂ ਅਪਕਮਿੰਗ ਮੰਥਸ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ। ਸੋ ਸਾਰੀਆਂ ਸਰਬਸੰਮਤੀ ਦੇ ਨਾਲ ਹੀ ਸਾਡੀ ਕੋਸ਼ਿਸ਼ ਰਹੇਗੀ ਕਿ ਕਰਵਾਈਆਂ ਜਾਣ।
ਮੈਮ ਜਿੱਥੇ ਕਿਹੜਾ ਮੋਗਾ ਵਿਧਾਨ ਸਭਾ ਹਲਕਾ ਦੇ ਵਿੱਚ ਸਰਬਸੰਮਤੀ ਦਾ ਜ਼ਿਆਦਾ ਜ਼ੋਰ ਪਕੜ ਰਿਹਾ ਹੈਗਾ, ਅਹ, ਟਰੱਕ ਯੂਨੀਅਨ ਦਾ ਵੀ ਜਿਹੜਾ ਬਾਰਾਂ ਸਾਲ ਦਾ ਮਸਲਾ ਸੀ ਹੱਲ ਹੋਇਆ।
ਹਾਂਜੀ, ਸਾਡੇ ਮੋਗੇ ਦੇ ਸਾਡੇ ਟਰੱਕ ਓਪਰੇਟਰਸ ਦੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਜਿਹੜੀ ਆਪਸੀ ਲੜਾਈਆਂ ਦੇ ਕਾਰਨ ਜਿਹੜੀ ਇੱਕ ਸੌ ਪੰਤਾਲੀ ਦੀ ਧਾਰਾ ਲੱਗੀ ਹੋਈ ਸੀ ਸਾਡੇ ਟਰੱਕ ਯੂਨੀਅਨ ਦੇ, ਜਿੱਥੇ ਸਾਡੇ ਉਹਨਾਂ ਦਾ ਬੈਠਣ ਉੱਠਣ ਦੇ ਲਈ ਜਗ੍ਹਾ ਸੀਗੀ, ਔਰ ਉਹ ਜਿਹੜੀ ਸਾਰੀਆਂ ਯੂਨੀਅਨਸ ਨੂੰ ਇਕੱਠਾ ਕਰਕੇ ਉਹ ਧਾਰਾ ਤੁੜਵਾਈ ਗਈ ਹੈ ਔਰ ਮੇਰੇ ਸਾਰੇ ਟਰੱਕ ਆਪਰੇਟਰ ਵੀਰਾਂ ਨੂੰ ਜਿਹੜਾ ਮੁੜ ਉਹਨਾਂ ਦੇ ਘਰੇ ਵਾਪਸੀ ਕਰਵਾਈ ਹੈ। ਸੋ ਬਹੁਤ ਅੱਛਾ ਲੱਗਿਆ ਸੀ ਕਿਉਂਕਿ ਸਭ ਨੂੰ ਬੜੀ ਖੁਸ਼ੀ ਹੋਈ ਟਰੱਕ ਆਪਰੇਟਰਸ ਨੂੰ। ਸੋ ਸਾਡੇ ਵੱਲੋਂ ਸਾਰਿਆਂ ਦੇ ਲਈ ਬੈਸਟ ਵਿਸ਼ਿਜ਼।